ਨਾਮ ਦੱਸੋ ਤੇ ਕਿਹੜਾ ਇਲਾਕਾ?
सर, मेरा नाम मीना है, प्रीत नगर में, में हमारा इलाका है।
ਕੀ ਕੀ ਮੁਸ਼ਕਲ ਆ ਰਹੀ ਹੈ ਜੀ ਸਾਰੇ ਇਲਾਕਾ?
सर, हमारे बैक साइड जो प्री- प्रीत नगर वाले हैं, पिंक एवन्यू के बीच गेट निकाल रहे हैं। मेरा गेट बिल्कुल अपोजिट उनके है और वो बिल्कुल सामने मेरे गेट निकाल रहे हैं, जबकि उनका बनता नहीं है। इस चीज की मुश्किल है। पहले हम बंद गली करके यहाँ पर घर ले रहे थे, अब वो बंद गली तोड़ दे करके उन्होंने अब यहाँ इधर दरवाजा कर रहे हैं।
ਕੀ ਸਮਝਦੇ, ਕਿਉਂ ਨਹੀਂ ਤੁਹਾਡੀ ਇਸ ਤੋਂ ਬਾਰੇ ਕੰਪਲੇਂਟ ਦਿੱਤੀ ਹੈ?
सर, हमने पुलिस कंप्लेंट कर रहे हैं तो ये पैसे दे दे कि पुलिस का मुंह बंद कर देता। पुलिस पूरा धक्केशाही नाल आती है, हमें चुप करवा देगी, डंडे मार के बंदों को हटा देगी और इसको कहेगी तू चुप कर रही, तुझे झूठी, उनको कहता है चुप कर चुप कर, चल चल, नहीं तुझे भी अंदर कर देंगे।
ਇਹਦਾ ਤੁਹਾਡੇ ਕੋਲ ਕੋਰਟ ਕੇਸ ਵੀ ਚੱਲਣ ਦੇ?
जी जी, हमारा कोर्ट केस चल रहा है सर। मेरे बेटे, छोटा सा बेटा है सत्रह साल का, उसके ऊपर भी उसने केस ठोक दिया है।
ਸਮਝਦੇ ਕੋਰਟ ਕੇਸ ਦੀ ਵੀ ਨਹੀਂ ਉਲੰਘਣਾ ਉਲੰਘਣਾ ਕੀਤੀ?
सर, कोर्ट ऑफ कंडक्ट जो भी होता है ना, वो ये पूरी की पूरी कोर्ट का उल्लंघन किया, पूरा का पूरा कोर्ट का उल्लंघन किया है।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
सर, हम मांग कर रहे हैं कि हमारा गेट के सामने किसी का गेट नहीं होना चाहिए, इसका पूरा दीवार खड़ी होनी चाहिए, हम अपनी दीवार उठा लेंगे।
ਕਿੰਨੀ ਦੇਰ ਤੋਂ ਤੁਹਾਨੂੰ ਮੁਸ਼ਕਲ ਆ ਰਹੀ ਹੈ ਜੀ?
सर, ये ती- साल हो गया पूरा, तीन साल को तो केस चलते को तीस तीस हाँ, ढाई साल हो गया सर।
ਕੇਸ ਚੱਲਣ ਤੇ ਨਾਮ ਦੱਸੋ, ਇਲਾਕਾ ਦੱਸੋ ਤੇ ਕੀ ਮੁਸ਼ਕਲ ਆ ਰਹੀ ਜੀ, ਸਾਰਾ ਪਿੰਡ ਵਾਸੀ ਇਕੱਠੇ ਹੋਏ ਆ।
ਮੇਰਾ ਨਾਮ ਦਾਰਾ ਸਿੰਘ ਸਨ of Salwinder Singh. ਮੈਂ ਐਕਸ ਸਰਵਿਸਮੈਨ ਆ, ਫੌਜੀ ਰਿਟਾਇਰ ਆ। ਮੇਰੇ ਗਲੀ ਦੇ ਵਿੱਚ ਮੇਰੀ ਜਿਹੜੀ ਇਹ ਗਲੀ ਦੀ ਕਟਿੰਗ ਕਿੱਲਾ, ਡੇਢ ਕਿੱਲਾ, ਦੋ ਕਿੱਲਾ ਜਿੰਨੀ ਵੀ ਜਗ੍ਹਾ ਹੈਗੀ, ਇਹਦੀ ਇਲਾਕੇ ਦੀ ਕਟਿੰਗ ਅਲੱਗ ਤੇ ਹੋਈ ਆ। ਮੈਂ ਇਹ ਮੇਰੇ ਇਲਾਕੇ ਦੇ ਵਿੱਚ, ਮੇਰੀ ਗਲੀ ਦੇ ਵਿੱਚ ਜਿਹੜੇ ਪਰ ਪੂਰੇ ਪ੍ਰਵਾਸੀ ਆ, ਮੈਂ ਤੇ ਇੱਕ ਹੋਰ ਇੱਕ ਦੋ ਘਰ ਪੰਜਾਬੀ ਇੱਥੇ ਬੰਦੇ ਆ ਜੋ ਕਿ ਇਹਨਾਂ ਦੇ ਨਾਲ ਸਾਥ ਦੇ ਰਿਹਾ। ਇਹਨਾਂ ਨੂੰ ਜ- ਵ- ਪ੍ਰਵਾਸੀਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਇਹਨਾਂ ਦੇ ਬਰਖਲਾਫ ਉਲਟ ਗੇਟ ਲਾਇਆ ਜਾ ਰਿਹਾ, ਜਿਹੜਾ ਕਿ ਟੋਟਲ ਇਹਨਾਂ ਦਾ ਘਰ ਦੇ ਵਿੱਚ ਜੇ ਲਾਸਟ ਪਲਾਟ ਦੇ ਜਿਹੜੇ ਉਹਨਾਂ ਦੇ ਬਾਰਾਂ ਬਾਰਾਂ ਫੁੱਟ ਮੱਥਾ ਹੈ, ਉਹ ਦੂਸਰੇ ਘਰ ਵਾਲੇ ਉਸ ਘਰ ਦੇ ਵਿੱਚ ਅੱਗੇ ਰੈਂਪ ਬਣਾਉਣਾ ਚਾਹੁੰਦੇ ਆ ਔਰ ਉਲਟਾ ਗੇਟ ਲਾਉਣਾ ਚਾਹੁੰਦੇ ਆ।
ਕੀ ਹੋ ਜੀ?
ਧੱਕੇਸ਼ਾਹੀ ਹੋ ਰਹੀ ਹੈ ਇਹਨਾਂ ਗਰੀਬਾਂ ਦੇ ਨਾਲ। ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ।
ਇਸ ਵਾਰ
ਪੁਲਿਸ ਨੂੰ ਜਾ ਕੇ ਰਿਪੋਰਟ ਕਰਦੇ ਤੇ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰਦੀ। ਪੈਸੇ ਲੈ ਕੇ ਉਹ ਨਜਾਇਜ਼ ਗੇਟ ਪੁਲਿਸ ਵੀ ਲਵਾ ਰਹੀ ਆ।
ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡਾ ਇਹ ਗੇਟ ਨੂੰ ਉਤਾਰਿਆ ਜਾਵੇ ਔਰ ਇੱਥੇ ਗਲੀ ਦੇ ਵਿੱਚ ਕੰਧ ਕੀਤੀ ਜਾਵੇ, ਕਿਉਂਕਿ ਇਹ ਕਲੋਨੀ ਦਾ ਹਿੱਸਾ ਅਲੱਗ ਆ। ਉਹਨਾਂ ਦਾ ਘਰ ਦੀ ਜੋ ਫਰੰਟ ਸਾਈਡ ਆ, ਉਹ ਦੂਸਰੀ ਸਾਈਡ ਪੈਂਦੀ ਆ, ਇੱਧਰ ਬੈਕ ਸਾਈਡ ਹੈ, ਇੱਥੇ ਕੰਧ ਹੋਵੇ, ਸਾਡੀ ਕਲੋਨੀ ਅਲੱਗ ਤਰੀਕੇ ਨਾਲ। ਇਸ ਕੋਰਟ ਕੇਸ ਵੀ ਚੱਲ ਰਿਹਾ, ਕਿਉਂਕਿ ਕੋਰਟ ਦੇ ਵਿੱਚ ਅਜੇ ਮੁਕੱਦਮਾ ਚੱਲ ਰਿਹਾ। ਉਹਨਾਂ ਨੇ ਜੱਜ ਸਾਹਿਬ ਨੇ ਗਵਾਹੀਆਂ ਮੰਗੀਆਂ ਨੇ। ਇਹ ਗਵਾਹੀਆਂ ਦੇਣ ਤੋਂ ਬਜਾਏ ਇਹ ਪੁਲਿਸ ਨਾਲ ਨਾਲ ਰਲ ਕੇ ਤੇ ਗੇਟ ਲਾਉਣਾ ਚਾਹੁੰਦੇ ਆ।
ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਖੱਜਲ ਖਰਾਬੀ ਹੁੰਦੇ ਨੂੰ?
ਸਾਨੂੰ ਅੱਜ ਤੋਂ ਇਹ ਅਸੀਂ ਮਤਲਬ ਇੱਕ ਮਹੀਨਾ ਹੋ ਗਿਆ ਜੀ ਇਦਾਂ ਧੱਕੇ ਖਾ ਰਹੇ ਆ। ਇੱਕ ਹਫ਼ਤਾ ਹੋ ਗਿਆ, ਕ- ਕੰਵਰ ਸਾਹਿਬ ਦੇ ਕੋਲ ਵੀ ਗਏ ਆ। ਕੰਵਰ ਸਾਹਿਬ ਦੇ ਜਾਣ ਤੋਂ ਬਾਅਦ ਉਹਨਾਂ ਵੀ ਫੋਨ ਕੀਤਾ, ਸਾਡੀ ਕੋਈ ਸੁਣਾਈ ਨਹੀਂ ਥਾਣੇ ਦੇ ਵਿੱਚ ਹੋ ਰਹੀ।
ਕੀ ਸਮਾਂ ਦੇ ਪੋਲੀਟੀਕਲ ਪ੍ਰੈਸ਼ਰ ਵੀ ਉਹਨਾਂ ਨੇ ਪਾਇਆ ਹੈ ਜੀ?
ਉਹ ਪੋਲੀਟੀਕਲ ਵੀ ਪ੍ਰੈਸ਼ਰ ਆ, ਪੁਲਿਸ ਨੂੰ ਪੈਸੇ ਦੇ ਕੇ ਕਾਰਵਾਈ ਕੀਤੀ ਜਾ ਰਹੀ ਆ।
ਪਰ ਤੁਹਾਡੀ ਕੋਈ ਇਲਾਕੇ 'ਚ ਸੁਣਵਾਈ ਨਹੀਂ ਹੁੰਦੀ?
ਸਾਡੇ ਵਿੱਚ ਕੋਈ ਸੁਣਵਾਈ ਨਹੀਂ। ਅਸੀਂ ਅੱਜ ਤੋਂ ਅੱਜ ਇੱਕ ਹਫ਼ਤਾ ਹੋ ਗਿਆ ਪੁਲਿਸ ਦੇ ਮਗਰ ਵੀ ਧੱਕੇ ਖਾ ਰਹੇ, ਪ੍ਰਸ਼ਾਸਨ ਦੇ ਮਗਰ ਵੀ ਧੱਕੇ ਖਾ ਰਹੇ ਆ। ਕੋਰਟ ਦੇ ਵਿੱਚ ਬਕਾਇਦਾ ਕੇਸ ਚੱਲ ਰਿਹਾ, ਦੋ ਕੇਸ ਚੱਲ ਰਹੇ ਕੋਰਟ ਦੇ ਵਿੱਚ। ਪੰਚਾਇਤ ਨੇ ਸਾਨੂੰ ਖੁਦ ਮਤਾ ਲਿਖ ਕੇ ਦਿੱਤਾ ਜੀ। ਪੰਚਾਇਤ ਆਂਦੀ, ਪੰਚਾਇਤ ਦਾ ਵੀ ਆਰਡਰ ਕੋਈ ਨਹੀਂ ਮੰਨਦੇ, ਗੇਟ ਲਾ ਲਾ ਰਹੇ ਨੇ। ਪੰਚਾਇਤ ਨੇ ਕਿਹਾ ਵੀ ਸਾਨੂੰ ਟਾਈਮ ਦਿੱਤਾ ਸੀ ਇੱਕ ਹਫ਼ਤੇ ਦਾ ਵੀ ਸਾਨੂੰ ਜ- ਜ- ਆਪਣਾ ਕੋਰਟ ਦੀ ਸਾਰੇ ਕਾਗਜ਼ ਵਿਖਾਓ, ਕੋਰਟ ਜੋ ਫੈਸਲਾ ਦੇਗੀ ਉਹ ਤੇ ਕਾਰਵਾਈ ਹੋਏਗੀ। ਇਹ ਕੋਰਟ ਦੀ ਵੀ ਨਹੀਂ ਮੰਨੀ, ਕੋਈ ਨਾ ਪੰਚਾਇਤ ਦੀ ਮੰਨੀ ਆ, ਔਰ ਦੁਬਾਰਾ ਫੇਰ ਗਲੀ ਦੇ ਵਿੱਚ ਗੇਟ ਉਹਨਾਂ ਖੜਾ ਕਰ ਦਿੱਤਾ ਆ।
ਮਤਲਬ ਗੁੰਡਾਗਰਦੀ ਇਹਨਾਂ ਵੱਲੋਂ?
ਗੁੰਡਾਗਰਦੀ ਦੇ ਨਾਲ ਗੇਟ ਖੜਾ ਕਰ ਦਿੱਤਾ ਹੈ।
ਸਰਪੰਚ ਸਾਹਿਬ ਦੀ ਨੌਲੇਜ ਹੈ ਕੰਮ?
ਸਰਪੰਚ ਸਾਹਿਬ ਦੀ ਨੌਲੇਜ ਆ, ਪੂਰੀ ਪੰਚਾਇਤ ਦੀ ਨੌਲੇਜ ਚ ਆ ਜੀ ਇਹ ਗੱਲ।
ਤੁਸੀਂ ਗਏ ਹੋ ਇਹਨਾਂ ਨਾਲ, ਗਏ ਹੋ ਘਰ ਇਹਨਾਂ ਦੇ?
ਅਸੀਂ ਅਸੀਂ ਪੰਚਾਇਤ ਦੇ ਕੋਲ ਵੀ ਗਏ ਆ, ਘਰ ਵਾਲਿਆਂ ਦੇ ਅੱਗੇ ਵੀ ਜਾ ਕੇ ਰਿਕੁਐਸਟ ਕੀਤੀ ਆ ਵੀ ਇਹ ਗੇਟ ਨਾ ਲਾਓ, ਜਦੋਂ ਕੋਰਟ ਦਾ ਫੈਸਲਾ ਆ ਜਾਊਗਾ ਉਸ ਤਰੀਕੇ ਨਾਲ ਕਾਰਵਾਈ ਕਰ ਲਿਓ।
ਇਹਨਾਂ ਵੱਲੋਂ ਕੀ ਗਿਆ ਇਹਨਾਂ ਦਾ ਜ਼ਬਰਦਸਤੀ ਗੇਟ?
ਉਹ ਜ਼ਬਰਦਸਤੀ ਕਰਦੇ ਹੋ ਆਂਦੇ ਜੀ ਅਸੀਂ ਤੁਹਾਨੂੰ ਗੋਲੀਆਂ ਵੀ ਮਾਰਾਂਗੇ ਤੇ ਇੱਟਾਂ ਰੋੜੇ ਮਾਰ ਕੇ ਤੁਹਾਨੂੰ ਇੱਥੋਂ ਭਜਾਵਾਂਗੇ, ਅਸੀਂ ਗੇਟ ਜ਼ਬਰਦਸਤੀ ਲਾਉਣਾ ਜੀ।
ਅਗਰ ਨਾ ਤੁਹਾਡਾ ਮਸਲਾ ਹੱਲ ਦਾ ਕੋਈ ਦੱਸ ਸਕਦੀ?
ਅਸਲ ਨਾ ਮਸਲਾ ਹੱਲ ਹੋਏਗਾ ਤੇ ਸਾਡੇ ਜਿਹੜੇ ਜੀ ਆ, ਲਾਸਟ ਘਰ ਵਾਲੀ ਕਹਿੰਦੀ ਆ ਵੀ ਮੈਂ ਆਪਣੇ ਆਪ ਨੂੰ ਮਤਲਬ ਅੱਗ ਲਾ ਲਵਾਂਗੀ ਤੇ ਜੇ ਕਿਉਂਕਿ ਮੈਂ ਪਰੇਸ਼ਾਨ ਇੰਨੀ ਹੋ ਗਈ ਆ ਕਿ ਮੈਂ ਆਪਣੇ ਬੱਚਿਆਂ ਨੂੰ ਵੀ ਅੱਗ ਲਾ ਦਾਂਗੀ ਤੇ ਮੈਂ ਖੁਦ ਨੂੰ ਵੀ ਅੱਗ ਲਾ ਲਾਂਗੀ ਜੇ ਮੇਰਾ ਇਹ ਮਸਲਾ ਨਾ ਹੱਲ ਹੋਇਆ ਤੇ।
ਮੇਰਾ ਨਾਮ ਸਰਦਾਰ ਭਗਵੰਤ ਸਿੰਘ ਸਰਪੰਚ ਹੈ ਜੀ।
ਹਾਂਜੀ, ਕਿਹੜਾ ਇਲਾਕਾ ਜੀ?
ਇਹ ਪ੍ਰੀਤਨਗਰ ਇਲਾਕਾ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਦੀ ਮੀਟਿੰਗ ਬੁਲਾਈ ਗਈ ਉੱਥੇ ਤੇ ਬਹੁਤ ਹੀ ਪਿਆਰ ਨਾਲ ਇਹਨਾਂ ਨੂੰ ਸਮਝਾਇਆ ਗਿਆ, ਜਿਹਦੇ ਵਿੱਚ ਇਹਨਾਂ ਨੂੰ ਵੀਰਵਾਰ ਦਾ ਟਾਈਮ ਦਿੱਤਾ ਗਿਆ ਸੀ। ਇਹਨਾਂ ਨੇ ਵੀਰਵਾਰ ਨੂੰ ਇਗਨੋਰ ਕਰਦੇ ਹੋਏ ਇਹਨਾਂ ਨੇ ਸੋਮਵਾਰ ਹੀ ਆਪਣੀ ਜਿਹੜੀ ਆ ਗੇਟ ਦੀ ਕਾਰਵਾਈ ਕਰ ਦਿੱਤੀ। ਇਹਨਾਂ ਨੂੰ ਬਾਰ-ਬਾਰ ਦੱਸਿਆ ਗਿਆ ਅਗਰ ਕੋਰਟ ਫੈਸਲਾ ਦਿੰਦੀ ਆ ਤੇ ਤੁਹਾਡਾ ਗੇਟ ਤੁਹਾਡੇ ਹੱਕ 'ਚ ਹੁੰਦਾ ਤਾਂ ਅਸੀਂ ਗੇਟ ਤੁਹਾਡਾ ਖੁਦ ਲਵਾਵਾਂਗੇ, ਲੇਕਿਨ ਇਹ ਚੀਜ਼ ਨੂੰ ਨਾ ਮੰਨਦੇ ਹੋਏ ਇਹਨਾਂ ਨੇ ਦੁਬਾਰਾ ਕਾਰਵਾਈ ਕਰ ਦਿੱਤੀ ਗੇਟ ਲਾਉਣ ਦੀ।
ਇਹ ਜਗ੍ਹਾ ਹੈਗੀ ਕਿਹਦੀ ਸੀ ਜੀ?
ਹਾਂਜੀ, ਪਿੰਕ ਐਵਨਿਊ ਪ੍ਰੀਤਨਗਰ ਚ ਪੈਂਦਾ। ਹਾਂਜੀ ਹਾਂਜੀ, ਇਹ ਅਲੱਗ ਮਤਲਬ ਕਲੋਨੀ ਹੈਗੀ।
ਸਹਿਮਤ ਹੈ ਜੀ?
ਬਿਲਕੁਲ ਸਹਿਮਤ ਹੈ ਜੀ, ਲੋਕਾਂ ਨੇ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ।
ਇਹ ਬਾਰ-ਬਾਰ ਫੈਸਲੇ ਨੂੰ ਪ- ਤਕਰੀਬਨ ਪੱਚੀ ਬੰਦੇ ਉੱਥੇ ਇਕੱਠੇ ਹੋਏ ਨੇ ਉਸ ਦਿਨ, ਉਹਨਾਂ ਦੇ ਸਾਹਮਣੇ ਫੈਸਲਾ ਲਿੱਤਾ ਗਿਆ, ਲੇਕਿਨ ਇਹਨਾਂ ਨੇ ਫੇਰ ਉਹਨੂੰ ਜਿਹੜਾ ਮਤਲਬ ਕੁਛ ਨਹੀਂ ਇਨਕਾਰ ਕੀਤਾ।
ਪੁਲਿਸ ਨੂੰ ਇਸ ਬਾਰੇ ਤੁਸੀਂ ਕੰਪਲੇਂਟ ਦਿੱਤੀ ਹੈ?
ਬਿਲਕੁਲ ਜੀ, ਪੁਲਿਸ ਨੂੰ ਐਸਐਸਓ ਸਦਰ, ਇਹ ਅ, ਚੌਂਕੀ ਇੰਚਾਰਜ ਐਸਆਈ ਫਤਿਹਗੜ੍ਹ ਚੂੜੀਆਂ ਰੋਡ ਬਾਰ-ਬਾਰ ਜਾ ਰਹੇ ਸੀ, ਜਿਹੜੀ ਕੋਈ ਕਾਰਵਾਈ ਨਹੀਂ ਹੋ ਰਹੀ ਉੱਥੇ।
ਕੀ ਸਮੇਂ ਤੇ ਕਿਉਂ ਨਹੀਂ ਸੁਣਵਾਈ ਤੁਹਾਡੀ ਹੁੰਦੀ ਪਈ?
ਕਿਉਂਕਿ ਇਹ ਜਿਹੜੀ ਸੁਣਵਾਈ ਨਹੀਂ ਹੋ ਰਹੀ, ਇਹਦਾ ਕੋਈ ਨਾ ਕੋਈ ਕਾਰਨ ਹੈਗਾ ਪੁਲਿਸ ਵੱਲੋਂ ਜਿਹੜਾ ਨਹੀਂ ਕੀਤੀ ਜਾ ਰਹੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਜਿਹੜਾ ਗੇਟ ਆ, ਕਿਉਂਕਿ ਜੇ ਕਾਨੂੰਨ ਦੇ ਹਿਸਾਬ ਨਾਲ ਜਦੋਂ ਫੈਸਲਾ ਆਏਗਾ, ਅਗਰ ਇਹਨਾਂ ਦੇ ਹੱਕ 'ਚ ਆਉਂਦਾ ਤਾਂ ਗੇਟ ਅਸੀਂ ਜਿਹੜੀ ਸਾਡੀ ਪੰਚਾਇਤ ਆ ਅਸੀਂ ਖੁਦ ਲਵਾਵਾਂਗੇ।
ਸਮਝਦੇ ਨੇ ਕਿ ਕੋਰਟ ਦਾ ਵੀ ਇਨਕਾਰ ਕੀਤੀ ਹੈ? ਕੋਰਟ ਦੀ ਵੀ ਗੱਲ।
ਬਿਲਕੁਲ, ਬਹੁਤ ਵੱਡੀ ਗਲਤੀ ਆ, ਕਿਉਂਕਿ ਕੋਰਟ ਨੂੰ ਚੈਲੰਜ ਕੀਤਾ ਗਿਆ।
ਤੁਹਾਡੇ ਕੋਲ ਕੋਰਟ ਦੇ ਕਾਗਜ਼ ਹੈਗੇ ਆ?
ਕੋਰਟ ਦੇ ਕਾਗਜ਼ ਹੈਗੇ ਜੀ ਬਕਾਇਦਾ।
ਹੈਗੇ ਜੀ।
ਹਾਂਜੀ।
ਹਾਂਜੀ ਸਰ, ਇੱਕ ਮੁਹੱਲਾ ਵਾਸੀਆਂ ਨੇ ਇੱਕ ਕੰਪਲੇਂਟ ਮੀਡੀਆ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਗੇਟ ਨੂੰ ਲੈ ਕੇ ਕੀ ਵਿਵਾਦ ਸਰ ਸਾਰਾ ਸਾਰਾ ਮਾਮਲਾ?
ਸਰ, ਇਹ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ ਤੇ ਜੱਜ ਸਾਹਿਬ ਨੇ ਇਹਨਾਂ ਦੀ ਨਾ ਐਪਲੀਕੇਸ਼ਨ ਜਿਹੜੀ ਖਾਰਜ ਕਰ ਦਿੱਤੀ ਹੋਈ ਹੈ। ਠੀਕ ਹੈ ਜੀ। ਉਹਦੇ ਬਾਬਤ ਮੈਂ ਗੇਟ ਲਗਾਇਆ ਸੀ ਤੇ ਇਹਨਾਂ ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਕਹਿੰਦੇ ਸਾਡੀ ਪਰਸਨਲ ਪ੍ਰਾਪਰਟੀ ਹੈ ਜੀ।
ਪਰ ਸਰ, ਉਹਨਾਂ ਵੱਲੋਂ ਕਿਹਾ ਗਿਆ ਗੇਟ ਦਾ ਪਾਸਾ ਦੂਸਰੇ ਪਾਸੇ ਤੇ ਇਹਨਾਂ ਨੇ ਇੱਧਰ ਲਗਾਇਆ ਹੋਇਆ, ਇਸ ਤਰ੍ਹਾਂ ਦਾ ਕੋਈ ਮਾਮਲਾ?
ਨੋ ਸਰ, ਸਰ ਮੈਨੂੰ ਦੋਨਾਂ ਪਾਸੇ ਗਲੀ ਲੱਗਦੀ ਆ, ਮੈਂ ਦੋਨਾਂ ਪਾਸੇ, ਮੇਰਾ ਰਾਈਟ ਆ, ਮੈਂ ਲਾ ਸਕਦਾ ਵਾਂ। ਆਹ ਦੇਖੋ ਕੋਰਟ ਦੇ ਆਰਡਰ ਨੇ। ਇਹਨਾਂ ਦੀ ਐਪਲੀਕੇਸ਼ਨ ਜਿਹੜੀ ਇਹਨਾਂ ਪਾਈ ਸੀ ਕਿ ਸਾਡੀ ਪਰਸਨਲ ਪ੍ਰਾਪਰਟੀ ਆ, ਉਹਨੂੰ ਖਾਰਜ ਕੀਤਾ ਹੋਇਆ ਜੱਜ ਸਾਹਿਬ ਨੇ।
ਪਰ ਇਹਨਾਂ ਦੇ ਨਾਲ ਸਰ ਸਾਰੇ ਮਹੱਲੇ ਵਾਸੀ ਵੀ ਸਾਰੇ ਸਹਿਮਤ ਹੈਗੇ, ਕਹਿੰਦੇ ਉਹ ਗਲਤ।
ਸਰ, ਮਹੱਲੇ ਵਾਸੀ ਨਹੀਂ, ਇਹ ਉਹੀ ਬੰਦੇ ਆ ਜਿਨ੍ਹਾਂ ਦੇ ਨਾਲ ਮਤਲਬ ਜਿਨ੍ਹਾਂ ਦੇ ਬਾਬਤ ਕੇਸ ਪਿਆ ਹੋਇਆ ਵਾ।
ਹੂੰ।
ਮਹੱਲਾ ਨਿਵਾਸੀ ਨਹੀਂ ਹੈਗੇ ਜੀ, ਇਹ ਪ੍ਰਵਾਸੀ ਨੇ।
ਹਾਂਜੀ ਸਰ, ਪ੍ਰਵਾਸੀ ਤੋਂ ਕਹਿੰਦੇ ਇੱਕੋ ਹੀ ਮਤਲਬ ਘਰ 'ਚ ਜਿਹੜੇ ਸਰਦਾਰ ਜੀ ਰਹਿੰਦੇ ਆ, ਹੋਰ ਵੀ ਮਹੱਲਾ ਵਾਸੀ ਸਾਰੇ ਇਕੱਠੇ ਸੀ, ਸਾਰਿਆਂ ਨੇ ਤੁਹਾਡੇ ਖਿਲਾਫ ਹੀ ਕੀਤੀ ਇੱਕ ਸਾ
ਇਹ ਸਰਦਾਰ ਸਰਦਾਰ ਜੀ ਹੁਣੀ ਮਤਲਬ ਉਹਨਾਂ ਨੂੰ ਭੜਕਾਉਂਦੇ ਆ ਤੇ ਉਹਨਾਂ ਤੋਂ ਕੇਸ ਕਰਵਾਇਆ ਵਾ ਸਰਦਾਰ ਜੀ ਨੇ।
ਹਾਂ,
ਉਹਨਾਂ ਦਾ ਕਹਿਣਾ ਹੈ ਕਿ ਆਪਣਾ ਸਾਰੀ ਕਮੇਟੀ ਸਾਡੀ ਨੇ ਫੈਸਲਾ ਕੀਤਾ ਵੀ ਇਹ ਗੇਟ ਜਿਹੜਾ ਨਜਾਇਜ਼ ਖੁੱਲਿਆ, ਇਹ ਇਹ ਜਗ੍ਹਾ ਹੋਰ ਕਿਸੇ ਦੀ ਹੈ ਤੇ ਪਰਲੀ ਜਗ੍ਹਾ ਹੋਰ ਕਿਸੇ ਦੀ ਹੈ।
ਇਹਨਾਂ ਨੇ
ਸਰ, ਇਹ ਸਾਰੀ ਪ੍ਰੀਤਨਗਰ ਏਰੀਆ 'ਚ ਹੀ ਆਉਂਦੀ ਆ। ਮਤਲਬ ਦੋ ਘਰਾਂ ਦਾ ਨਾਂ ਤੁਸੀਂ ਕੁਝ ਹੋਰ ਵੀ ਰੱਖ ਦਿਓ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਮਤਲਬ ਉਹ ਕਲੋਨੀ ਦੂਸਰੀ ਹੋ ਗਈ।
ਹੂੰ।
ਇਹ ਸਾਰੀ ਪ੍ਰੀਤਨਗਰ 'ਚ ਹੀ ਆਉਂਦੀ ਆ। ਜੇ ਇਹ ਪ੍ਰੀਤਨਗਰ 'ਚ ਨਹੀਂ ਆਉਂਦੀ ਤਾਂ ਇਹ ਆਪਣਾ ਸਰਪੰਚ ਦੱਸ ਦੇਣ ਜੀ ਹੋਰ ਕਿਹੜਾ ਵਾ।
ਸਰ, ਸਰਪੰਚ ਵੀ ਉੱਥੋਂ ਦੇ ਜਿਹੜੇ ਗਏ ਸੀ, ਉਹ ਵੀ ਉਹਨਾਂ ਦੇ ਨਾਲ ਸਰ ਹੈਗੇ ਸੀ। ਸੁਣਵਾਈ
ਸਰ, ਸਰਪੰਚ ਉਹਨਾਂ ਦੀ ਪਾਰਟੀ ਦੇ ਆ ਨਾ।
ਹੂੰ। ਸਰ, ਇੱਕ ਉਹਨਾਂ ਦੇ ਨਾਲ ਲੇਡੀ ਸੀ, ਉਹ ਵੀ ਕਹਿੰਦੀ ਕਿ ਮੈਨੂੰ ਬੜੇ ਤੰਗ ਪਰੇਸ਼ਾਨ ਵੀ ਸਾਰਾ ਪਰੇਸ਼ਾਨ ਹੈਗੀ ਸੀ ਲੇਡੀ।
ਸਰ, ਹੁਣ ਤੇ ਇਲਜ਼ਾਮ ਜਿਸ ਤਰ੍ਹਾਂ ਮਰਜ਼ੀ ਲਗਾਈ ਜਾਣ, ਮੇਰੇ ਕੋਲ ਇਹਨਾਂ ਦੀ ਵੀਡੀਓ ਹੈਗੀ, ਇਹ ਮੇਰਾ ਗੇਟ ਤੋੜ ਰਹੇ ਨੇ ਤੇ ਮੈਂ ਸੀਪੀ ਸਾਹਿਬ ਦੇ ਵੀ ਇਸ ਮਸਲੇ 'ਚ ਪੇਸ਼ ਹੋਇਆ ਵਾਂ ਕਿ ਇਹਨਾਂ ਤੇ ਕੋਈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਮਤਲਬ ਸਰ, ਤੁਸੀਂ ਬਿਨ ਬਿਨ ਤੁਹਾਡਾ ਕੋਈ ਹੈਗਾ ਨਹੀਂ ਮੈਟਰ, ਮਤਲਬ ਇਸ ਬਾਰੇ?
ਸਾਰਾ ਕੁਝ ਸਭ ਝੂਠ ਕਹਿ ਰਹੇ ਨੇ ਜੀ ਤੇ ਇਹਨਾਂ ਦੀ ਬਕਾਇਦਾ ਮੇਰੇ ਕੋਲ ਵੀਡੀਓ ਵੀ ਹੈਗੀ, ਮੇਰਾ ਗੇਟ ਤੋੜ ਰਹੇ ਨੇ ਤੇ ਮੇਰਾ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਕਮਿਸ਼ਨਰ ਸਾਹਿਬ ਅੱਗੇ ਰਿਕੁਐਸਟ ਆ, ਉਹਨਾਂ ਦੇ ਮੈਂ ਪੇਸ਼ ਹੋਇਆ ਸੀਗਾ, ਬਕਾਇਦਾ ਉਹਦਾ ਨੰਬਰ ਵੀ ਹੈਗਾ ਮੇਰੇ ਕੋਲ ਦਰਖਾਸਤ ਦਾ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਗਈ। ਮੇਰੀ ਰਿਕੁਐਸਟ ਹੈ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਉਹਨਾਂ ਵੱਲੋਂ ਕਿਹਾ ਗਿਆ ਕਿ ਕੋਰਟ ਦੇ ਆਰਡਰ ਵੀ ਇਹਨਾਂ ਨੇ ਨਹੀਂ ਮੰਨੇ, ਕੋਰਟ ਦੀ ਵੀ ਅਣਗਹਿਲੀ ਕੀਤੀ ਹੈ।
ਭਾਜੀ, ਕੋਰਟ ਦੇ ਆਰਡਰ ਇਹਨਾਂ ਨੇ ਨਹੀਂ ਇਹਨਾਂ ਨੇ ਨਹੀਂ ਮੰਨੇ, ਮੈਂ ਤਾਂ ਮੰਨੇ ਆ। ਮੈਂ ਤਾਂ ਦਿਖਾ ਰਿਹਾ ਜੀ, ਵੇਖੋ ਕੋਰਟ ਦੇ ਆਰਡਰ ਆ। ਇਹਨਾਂ ਦੀ ਐਪਲੀਕੇਸ਼ਨ ਜਿਹੜੀ ਜੱਜ ਸਾਹਿਬ ਨੇ ਰਿਜੈਕਟ ਕੀਤੀ ਹੋਈ ਆ। ਇਹਨਾਂ ਪ੍ਰਵਾਸੀਆਂ ਵੱਲੋਂ ਖਤਰਾ ਆ ਜੀ, ਮੇਰੇ ਉਧਰ ਦੀਵਾਰ ਵੀ ਨਹੀਂ ਹੋ ਰਹੀ ਜੀ, ਗੇਟ ਵੀ ਨਹੀਂ ਲੱਗਣ ਦੇ, ਗੇਟ ਲੱਗੇ ਨੂੰ ਢਾਇਆ ਜਾ ਰਿਹਾ ਵਾ। ਮੈਨੂੰ ਇਹਨਾਂ ਤੋਂ ਖਤਰਾ ਵਾ, ਕੱਲ ਨੂੰ ਮੇਰੀ ਕੋਈ ਵੀ ਚੋਰੀ ਹੋ ਜਾਂਦੀ ਆ ਜਾਂ ਕੋਈ ਡਾਕਾ ਵੱਜਦਾ ਵਾ, ਉਹਦੇ ਜ਼ਿੰਮੇਵਾਰ ਇਹ ਲੋਕ ਹੋਣਗੇ, ਨਾ ਕਿ ਹੋਰ ਕੋਈ।
ਤੁਸੀਂ ਥਾਣੇ ਤੁਹਾਨੂੰ ਕੀ ਵਿਸ਼ਵਾਸ ਦਿੱਤਾ ਦੋਵੇਂ ਪਾਰਟੀਆਂ ਪਹੁੰਚੀਆਂ?
ਭਾਜੀ, ਦੋਨੋਂ ਪਾਰਟੀਆਂ ਪਹੁੰਚੀਆਂ ਸੀ। ਇੰਚਾਰਜ ਸਾਹਿਬ ਕਹਿ ਰਹੇ ਸੀ ਕਿ ਮਤਲਬ ਇਹਨਾਂ ਦੇ ਕੇਸ ਹੱਕ 'ਚ ਹੈਗਾ ਜੇ, ਤੁਸੀਂ ਮਤਲਬ ਅੱਗੇ ਕੋਈ ਰੁਕਾਵਟ ਨਹੀਂ ਕਰ ਸਕਦੇ, ਪਰ ਇਹ ਮੰਨਦੇ ਨਹੀਂ ਜੀ ਉਸ ਗੱਲ ਨੂੰ ਵੀ।